ਸਤਿ ਸ਼੍ਰੀ ਅਕਾਲ ਸਵਾਗਤ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ ਮੈਂ ਹਾਂ ਅਮਨਦੀਪ ਸਿੰਘ ਚੰਡ ਇਸ ਪ੍ਰੋਗਰਾਮ ਨੂੰ ਸਪான்ਸਰ ਕਰਦੇ ਨੇ ਜੀਐਸ ਹੋਲਸੇਲ ਅਮਰੀਕਾ ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਨੀ ਰੇਡੀਓ ਲਈ ਸੰਪਰਕ ਕਰੋ 350 21313 350 2001313 ਤੇ ਇਸ ਦੇ ਨਾਲ ਨਾਲ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪான்ਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਦੇ ਉੱਪਰ ਵਾਦਦੇ ਆਗਲੀ ਖਬਰ ਦੇ ਵੱਲ ਖਬਰ ਜਿਹੜੀ ਹੈ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਪੰਜਾਬਣ ਦਾ ਕਤਲ ਕਰ ਦਿੱਤਾ ਗਿਆ ਕਤਲ ਜਿਹੜਾ ਹੈ ਉਸਦੇ ਹੀ ਘਰਵਾਲੇ ਦੇ ਵੱਲੋਂ ਕੀਤਾ ਗਿਆ ਜਾਦਾ ਜਾਣਕਾਰੀ ਸਾਂਝ ਕਰਨਗੇ ਸੁਖਦੇਵ ਸਿੰਘ ਚੁਗਾਵਾ ਜੀ ਤਾਂ ਬਿਲਕੁਲ ਸਾਨ ਸਰਬ ਇਹ ਇੱਕ ਜਿਹੜੀ ਮੰਦਭਗੀ ਘਟਨਾ ਜਿਹੜੀ ਆ ਕੈਨੇਡਾ ਦੇ ਵਿੱਚ ਵਾਪਰੀ ਹੈ ਖਬਰ ਉੱਥੋਂ ਆ ਰਹੀ ਹੈ ਕਿ ਇੱਕ ਪੰਜਾਬਣ ਦੀ ਭੇਰੇ ਭਰੇ ਹਾਲਾਤਾਂ ਵਿੱਚ ਮੌਤ ਹੋਈ ਹੈ ਤੇ ਮੌਤ ਮਗਰੋਂ ਹੁਣ ਪੁਲਿਸ ਨੇ ਉਸ ਦੇ ਹੀ ਪਤੀ ਨੂੰ ਗ੍ਰਿਫਤਾਰ ਕਰਕੇ ਤੇ ਦੂਜੇ ਦਰਜੇ ਦੀ ਹਤਿਆ ਦੇ ਦੋਸ਼ ਜਿਹੜੇ ਆ ਉਹ ਲਾਏ ਹੈਗੇ ਆ ਜੇ ਆਪਾਂ ਇਸ ਖਬਰ ਦੀ ਬਰੀਕੀ ਨਾਲ ਜਾਂਚ ਕਰਦੇ ਹੋਏ ਅੱਗੇ ਗੱਲ ਕਰੀਏ ਤਾਂ ਜਿਹੜਾ ਇਹ ਵਾਰਦਾਤ ਹੈ ਇਹ 15 ਨਵੰਬਰ 온ਟਾਰੀਓ ਦੀ ਸਿਮੋਕੋ ਕਾਉਂਟੀ ਦੇ ਐਡਜ਼ਲਾ ਟ੍ਰਾਂਸਫਰੋ ETO ਇਲਾਕੇ ਵਿੱਚ ਜਿਹੜੀ ਵਾਪਰੀ ਹੈ ਤੇ ਨੋਟਾਪਸਾਗਾ ਦੀ 온ਟਾਰੀਓ ਪ੍ਰੋਵੀਜ਼ਨਲ ਪੁਲਿਸ ਨੇ ਦੱਸਿਆ ਕਿ ਇਸਪੈਰੋਵੇ ਦੇ ਇੱਕ ਘਰ ਵਿੱਚ ਪੁਜੇ ਅਫਸਰਾਂ ਨੂੰ 41 ਸਾਲਾ ਸੁਖਦੀਪ ਕੌਰ ਚੀਮਾ ਦੀ ਲਾਸ਼ ਮਿਲੀ ਪੁਲਿਸ ਵੱਲੋਂ ਮੌਤੇ ਕਰਨ ਬਾਰੇ ਕੋਈ ਜ਼ਿਕਰ ਤਾਂ ਨਹੀਂ ਕੀਤਾ ਗਿਆ ਪਰ ਜਿਹੜੀ ਮਾਮਲੇ ਦੀ ਪੜਤਾਲ ਕਰਦੇ ਆ ਬੀਤੇ ਮੰਗਲਵਾਰ ਨੂੰ ਰਣਜੀਤ ਸਿੰਘ ਚੀਮਾ ਜੋ ਕਿ ਉਹਦਾ ਹਸਬੰਡ ਹੈਗਾ ਆ ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਆ ਪੁਲਿਸ ਨੇ ਜਦੋਂ ਰਨਜੀਤ ਸਿੰਘ ਚੀਮਾ ਨੂੰ ਗ੍ਰਿਫਤਾਰ ਕੀਤਾ ਤਾਂ ਉਹਦੇ ਪਹਿਲਾਂ ਇਹ ਕੋਈ ਜਾਣਕਾਰੀ ਕਿਸੇ ਨੂੰ ਨਹੀਂ ਸੀ ਕਿ ਇਦਾਂ ਹੋ ਸਕਦਾ ਪਰ ਗਵਾਂਡੀਆਂ ਦੱਸਿਆ ਕਿ ਵਾਰਦਾਤ ਵਾਲੇ ਘਰ ਵਿੱਚ ਜਿਹੜਾ ਰਨਜੀਤ ਸਿੰਘ ਹੈ ਉਹ ਆਪਣੀ ਪਤਨੀ ਆਪਣੇ ਬੇਟੇ ਅਤੇ ਆਪਣੇ ਮਾਪਿਆਂ ਨਾਲ ਰਹਿੰਦਾ ਸੀ ਨੋਟਾਬਸ ਹੈਗਾ OPP ਡਿਟੈਚਮੈਂਟ ਦੀ ਐਲਸਟਨ ਜੇਲ ਵਿੱਚ ਬੰਦ ਰੰਜੀਤ ਸਿੰਘ ਨੂੰ ਵੀਡੀਓ ਕਾਨਫਰੰਸ ਰਾਹੀਂ ਜਿਹੜਾ ਉਹ ਬੈਰੀ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਉਸ ਨੂੰ 11 ਜਾਣਿਆਂ ਨਾਲ ਕੋਈ ਸੰਪਰਕ ਨਾ ਕਰਨ ਦੀ ਹਦਾਇਤ ਦਿੱਤੀ ਹੈ ਬਚਾਤਰ ਨੇ ਅਦਾਲਤ ਨੂੰ ਦੱਸਿਆ ਕਿ ਰੰਜੀਤ ਸਿੰਘ ਚੀਮਾ ਦਾ ਪਰਿਵਾਰ ਟੋਰਾਂਟੋ ਦੇ ਵਕੀਲ ਡੇਵਿਡ ਲੋਕ ਦੀਆਂ ਸਿਵਾਵਾਂ ਲੈਣ ਲਈ ਯਤਨ ਕਰ ਰਿਹਾ ਔਰ ਦੂਸਰੇ ਪਾਸੇ ਅਦਾਲਤ ਨੂੰ ਇਹ ਵੀ ਦੱਸਿਆ ਗਿਆ ਕਿ ਰੰਜੀਤ ਸਿੰਘ ਜਿਹੜਾ ਉਹ ਕੈਂਸਰ ਦਾ ਮਰੀਜ਼ ਹੈ ਤੇ ਹਾਲ ਹੀ ਵਿੱਚ ਉਸ ਦੀ ਸਰਜਰੀ ਹੋਈ ਹੈ ਦੂਜੇ ਪਾਸੇ ਰਣਜੀਤ ਸਿੰਘ ਦੇ ਜਾਣਕਾਰਾਂ ਨੇ ਇਹ ਵੀ ਤਸਦੀਕ ਕੀਤਾ ਕਿ ਵਾਕਈ ਉਹਦਾ ਕੈਂਸਰ ਦਾ ਜਿਹੜਾ ਇਲਾਜ ਚੱਲਦਾ ਪਿਆ ਤੇ ਜਾਂਚ ਕਰਤਾਵਾਂ ਨੇ ਰਣਜੀਤ ਸਿੰਘ ਦੇ ਆਂਗਵਾਂਡ ਵਿੱਚ ਵਸਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਮਾਮਲੇ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਉਹ ਅੱਗੇ ਆ ਕੇ ਜਿਹੜਾ ਹੈਗਾ ਆ ਪੁਲਿਸ ਨੂੰ ਦੱਸੇ ਤੇ ਨਾਲ ਹੀ ਸੰਪਰਕ ਨੰਬਰ ਵੀ ਉਹਨਾਂ ਨੇ ਜਾਰੀ ਕੀਤਾ ਕਿ 1888310 1122 ਤੇ ਜਿਹੜਾ ਸੰਪਰਕ ਕੀਤਾ ਜਾਵੇ ਖੋਨਰ ਸਿੰਘ ਦੀ ਜਿਹੜੀ ਅਗਲੀ ਪੇਸ਼ੀ ਹੈ ਉਹ ਆਉਂਦੇ ਮੰਗਲਵਾਰ ਨੂੰ ਹੋਵੇਗੀ ਅਤੇ ਅਦਾਲਤ ਵਿੱਚ ਲੱਗੇ ਜਿਹੜੇ ਦੋਸ਼ ਹੈ ਉਹ ਫਿਲਹਾਲ ਜਿਹੜੇ ਹੈ ਸਾਬਤ ਨਹੀਂ ਹੋਏ ਪਰ ਇਸ ਕਤਲ ਦੀ ਹਜੇ ਜਿਹੜੀ ਗੁੱਥੀ ਹੈ ਉਹ ਪੂਰੀ ਸੁਲਝੀ ਨਹੀਂ ਕਿਉਂਕਿ ਇਹ ਕਤਲ ਹਜੇ ਰਹੱਸ ਬਣਿਆ ਹੋਇਆ ਤੇ ਕਿਸ ਤਰੀਕੇ ਨਾਲ ਇਹ ਮਰਡਰ ਹੋਇਆ ਕਿਵੇਂ ਹੋਇਆ ਨਾ ਤਾਂ ਕਿਸੇ ਨੂੰ ਆਂਢ ਗੁਆਂਢ ਵਿੱਚ ਪਤਾ ਹੈ ਤੇ ਨਾ ਹੀ ਹਜੇ ਕੋਈ ਅੱਗੇ ਆ ਕੇ ਜਾਣਕਾਰੀ ਦੇਣ ਨੂੰ ਤਿਆਰ ਹੈ ਪਰ ਇਹ ਕਤਲ ਜਿਹੜਾ ਹੋਇਆ ਜ਼ਰੂਰ ਹੈ ਤੇ ਜਿਵੇਂ ਪੁਲਿਸ ਦਾ ਸ਼ੱਕ ਹੈ ਕਿ ਹੋ ਸਕਦਾ ਹੈ ਕਿ ਰਣਜੀਤ ਸਿੰਘ ਚੀਮਾ ਨੇ ਹੀ ਆਪਣੀ ਪਤਨੀ ਸੁਖਦੀਪ ਕੌਰ ਚੀਮਾ ਦਾ ਜਿਹੜਾ ਕਤਲ ਕੀਤਾ ਹ ਹ ਚੁਗਾਵਾ ਸਾਹਿਬ ਜਿਸ ਤਰੀਕੇ ਨਾਲ ਕੈਨੇਡਾ ਦੇ ਵਿੱਚ ਵਾਰਦਾਤਾਂ ਵਾਪਰ ਰਹੀਆਂ ਹੈਗੀਆਂ ਨੇ ਖਾਸ ਕਰਕੇ ਆਪਣੇ ਪੰਜਾਬੀ ਕਮਿਊਨਿਟੀ ਵੱਡੀ ਪੱਧਰ ਤੇ ਸ਼ਮੂਲੀਅਤ ਰੱਖ ਰਹੀ ਹੈ ਕਦੇ ਗੋਲੀਬਾਰੀ ਚੱਲ ਜਾਂਦੀ ਹੈ ਕਦੇ ਕੋਈ ਪੰਜਾਬੀ ਇਸ ਘਟਨਾ ਨੂੰ ਅੰਜਾਮ ਦੇ ਦਿੰਦਾ ਦੇ ਦਿੱਤਾ ਜਾਂਦਾ ਪੰਜਾਬੀ ਦੇ ਵੱਲੋਂ ਤੁਹਾਨੂੰ ਕੀ ਲੱਗਦਾ ਹੈ ਜੇ ਇਸ ਤਰੀਕੇ ਨਾਲ ਉੱਥੇ ਵੱਡੀ ਪੱਧਰ ਤੇ ਆ ਪ੍ਰਵਾਸ ਹੋਇਆ ਹੈਗਾ ਫਿਰ ਆ ਜਿਹੜੇ ਉਧਰ ਦੇ ਮੂਲ ਵਾਸੀ ਲੋਕ ਹੈਗੇ ਨੇ ਉਹਨਾਂ ਦੇ ਵਿੱਚ ਵੀ ਇੱਕ ਆ ਜਾਂਦਾ ਤਾਂ ਹੈਗਾ ਨਾ ਸੁਨੇਹਾ ਕਿ ਲੋਕ ਜਿਹੜੇ ਨੇ ਇਹ ਇਹ ਸ਼ਾਇਦ ਇਹੋ ਜਿਹੀਆਂ ਵਾਰਦਾਤਾਂ ਨੂੰ ਜਾਣ ਹਾਲਾਂਕਿ ਸਾਰੇ ਨਹੀਂ ਕਰਦੇ ਪਰ ਕਿਤੇ ਨਾ ਕਿਤੇ ਸਾਡੀ ਜਿਹੜੀ ਛਵੀ ਆ ਧੁੰਦਲੀ ਤਾਂ ਹੁੰਦੀ ਹੈ ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈਗੀ ਕਿ ਕਿਤੇ ਨਾ ਕਿਤੇ ਇਹ ਜੋ ਕਹੋ ਕਿ ਇਹ ਕੋਈ ਘਟਨਾ ਜਿਹੜੀ ਆਮ ਜੀ ਘਟਨਾ ਤਾਂ ਹੈ ਨਹੀਂ ਕਿਉਂਕਿ ਘਰ ਦੇ ਵਿੱਚ ਕਤਲ ਹੋਇਆ ਤੇ ਸਭ ਤੋਂ ਵੱਡੀ ਗੱਲ ਹੈ ਕਿ ਹਜੇ ਤੱਕ ਜਿਹੜਾ ਆ ਪੁਲਿਸ ਵੱਲੋਂ ਇਹ ਉਹਦੇ ਹਸਬੰਦ ਨੂੰ ਭਾਵੇਂ ਗ੍ਰਿਫਤਾਰ ਕੀਤਾ ਪਰ ਉਹਨਾਂ ਨੂੰ ਹਜੇ ਵੀ ਉਹਨਾਂ ਕੋਲ ਸਪੀਕ ਜਾਣਕਾਰੀ ਨਹੀਂ ਹੈਗੀ ਹੈ ਪਰ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਪ੍ਰਵਾਸ ਇੱਥੇ ਹੋਇਆ ਪ੍ਰਵਾਸ ਦੇ ਨਾਲ-ਨਾਲ ਜਿਹੜੇ ਆ ਚੰਗੇ ਮਾੜੇ ਗੁਣ ਜਿਹੜੇ ਆ ਉਹ ਵੀ ਨਾਲ ਆਉਂਦੇ ਆ ਤੇ ਇਹ ਵੀ ਕੋਈ ਪਰਿਵਾਰਕ ਝਗੜਾ ਘਰੇਲੂ ਝਗੜਾ ਲੱਗਦਾ ਕਿਉਂਕਿ ਅਸਲ ਕਹਾਣੀ ਤਾਂ ਬਾਅਦ ਵਿੱਚ ਪਤਾ ਲੱਗੀ ਕਿ ਉਸ ਤੋਂ ਪਹਿਲਾਂ ਵੀ ਇਦਾਂ ਦੇ ਕਈ ਜਿਹੜੇ ਕੇਸ ਹੋਏ ਆ ਕੈਨੇਡਾ ਦੇ ਵਿੱਚ ਤੁਸੀਂ ਸੁਣਿਆ ਵੇਖਿਆ ਹੋਣਾ ਆ ਕਿ ਕਿਸੇ ਨੇ ਇੱਕ ਆਪਣੀ ਕਿਸੇ ਨੇ ਕਾਰਵਾਈ ਦਾ ਕਤਲ ਕੀਤਾ ਜਾਂ ਲੜਕੀ ਨੇ ਕਿਸੇ ਲੜਕੇ ਦਾ ਕਤਲ ਕਰ ਦਿੱਤਾ ਜਾਂ ਇਦਾਂ ਕਹਿ ਲਓ ਕਿਸੇ ਫਰੈਂਡ ਵੱਲੋਂ ਹੀ ਕਿਸੇ ਫਰੈਂਡ ਦਾ ਕਤਲ ਕਰ ਦਿੱਤਾ ਗਿਆ ਇਹ ਸਾਰੀਆਂ ਚੀਜ਼ਾਂ ਜਾਂ ਤਾਂ ਕਿਸੇ ਸਟ्रेस ਦਾ ਕਾਰਨ ਹੋ ਸਕਦੀਆਂ ਜਾਂ ਕਹਿ ਲਓ ਕਿ ਆਪਣੇ ਕਹਿੰਦੇ ਘਰੇਲੂ ਜਿਹੜੀਆਂ ਲੜਾਈਆਂ ਹੁੰਦੀਆਂ ਉਹਨਾਂ ਵਾਸਤੇ ਜਾਂ ਇਸ ਤਰ੍ਹਾਂ ਕਹਿ ਲਓ ਕਿ ਲੋਕਾਂ ਦੇ ਵਿੱਚ ਸ਼ੈਮਸ਼ੀਲਤਾ ਜਿਹੜੀ ਹੈ ਉਹ ਬਹੁਤ ਘਟ ਗਈ ਹੈ ਤੇ ਕਿਸੇ ਨੂੰ ਵੀ ਮਾਰਨਾ ਜਿਹੜਾ ਉਹ ਇੰਨਾ ਸੌਖਾ ਹੋ ਗਿਆ ਕਿ ਹਾਲਾਂਕਿ ਭਾਵੇਂ ਪਤਾ ਆ ਕਿ ਇਹ ਜਿਹੜੇ ਦੇਸ਼ ਆ ਜਿੱਥੇ ਆਪਾਂ ਰਹਿੰਦੇ ਆ ਇੱਥੇ ਸਾਰਾ ਕੁਝ ਛਿਪਣਾ ਜਿਹੜਾ ਬੜਾ ਔਖਾ ਹੁੰਦਾ ਅ ਅੱਜ ਨਹੀਂ ਤੇ ਕੱਲ ਨੂੰ ਇਹ ਪਤਾ ਲੱਗ ਹੀ ਜਾਣਾ ਤੁਹਾਨੂੰ ਯਾਦ ਹੋਣਾ ਕਿ ਪਿੱਛੇ ਜੇ ਕਈ ਕਈ ਖਬਰਾਂ ਇਦਾਂ ਦੀਆਂ ਵੀ ਆਈਆਂ ਸੀਗੀਆਂ ਕਿ ਕਈ ਲੋਕ ਜਿਹੜੇ ਆ ਉਹ ਆਪਣੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਕਤਲ ਕੀਤੇ ਉਹਨਾਂ ਨੂੰ ਪਹਿਲਾਂ ਇੰਡੀਆ ਲੈ ਕੇ ਗਏ ਫਿਰ ਉੱਥੇ ਕਤਲ ਕਰਕੇ ਤੇ ਫਿਰ ਵਾਪਸ ਆ ਗਏ ਪਰ ਜਦੋਂ ਦਹਾਕਿਆਂ ਵਾਲ ਫਿਰ ਜਦੋਂ ਵਾਪਸ ਗਏ ਤੇ ਪੁਲਿਸ ਨੇ ਉੱਥੇ ਜਾ ਕੇ ਫੜ ਲਏ ਤੇ ਉੱਥੇ ਹੁਣ ਜੇਲਾਂ ਵਿੱਚ ਉਹ ਰੋਲਦੇ ਪਏ ਆ ਕਹਿੰਦੇ ਆ ਨਾ ਸਿਆਣੇ ਵੀ ਇਹ ਇਹੋ ਜਿਹੇ ਗੁੱਸੇ ਦੀਆਂ ਗੱਲਾਂ ਹੁੰਦੀਆਂ ਕਈ ਵਾਰੀ ਬੰਦੇ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਕੀ ਕਰਦਾ ਪਿਆ ਆ ਹੋ ਸਕਦਾ ਆ ਕਿ ਤਨਾਵ ਆ ਸਭ ਤੋਂ ਵੱਡਾ ਕਾਰਨ ਰਿਹਾ ਹੋਵੇ ਜਾਂ ਕੋਈ ਘਰੇਲੂ ਝਗੜਾ ਰਿਹਾ ਹੋਵੇ ਇਹ ਤਾਂ ਹੁਣ ਗੱਲਾਂ ਬਾਹਰ ਜਦੋਂ ਆਉਣਗੀਆਂ ਜਾਂ ਕੋਈ ਆਣ ਗਵਾਣ ਤੋਂ ਕੋਈ ਦੱਸੂਗਾ ਤੇ ਫਿਰ ਪਤਾ ਲੱਗੂਗਾ ਪਰ ਇਹੋ ਜੀ ਜਿਹੜੀ ਘਟਨਾ ਵਾਪਰਨੀ ਹੈ ਇੱਕ ਤੇ ਆਂਡੀਆਂ ਗਵਾਂਡੀਆਂ ਵਾਸਤੇ ਵੀ ਕਹਿੰਦੇ ਆ ਕਿ ਮਾੜੀ ਗੱਲ ਹੁੰਦੀ ਆ ਇਥੇ ਦਾ ਖਾਸ ਕਰਕੇ ਜੇ ਤੁਹਾਡੇ ਗਵਾਂਡ ਵਿੱਚ ਇਦਾਂ ਦੀ ਗੱਲਬਾਤ ਹੋ ਜਵੇ ਤਾਂ ਜਿਹੜੇ ਗੋਰੇ ਆ ਉਹ ਖਾਸ ਕਰਕੇ ਘਰ ਵੇਚ ਕੇ ਚਲੇ ਜਾਂਦੇ ਆ ਕਿ ਇਹ ਇਲਾਕਾ ਹੁਣ ਠੀਕ ਨਹੀਂ ਰਿਹਾ ਸੋ ਇਹੋ ਜੀਆਂ ਜਿਹੜੀਆਂ ਹੋਮੋਸਾਈਡ ਵਾਲੀਆਂ ਗੱਲਾਂ ਹੁੰਦੀਆਂ ਆ ਜਿੱਥੇ ਇਦਾਂ ਦੇ ਮਰਡਰ ਹੋ ਜਾਂਦੇ ਆ ਸੋ ਉੱਥੇ ਕਈ ਲੋਕ ਰਹਿਣ ਤੋਂ ਵੀ ਕੰਨੀ ਕਰਾਉਣ ਲੱਗ ਪੈਂਦੇ ਆ ਤੇ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਹੋਣਾ ਜਿਹੜਾ ਇਲਾਕਾ ਆ ਉਹ ਸਹੀ ਨਹੀਂ ਹੈਗਾ ਪਰ ਇਸ ਕਤਲ ਦੇ ਨਾਲ ਉਸ ਇਲਾਕੇ ਵਿੱਚ ਸਹਿਮ ਦਾ ਮਾਹੌਲ ਵੀ ਹੈ ਤੇ ਪਲੱਸ ਨਾਲ ਦੀ ਨਾਲ ਪੁਲਿਸ ਵੱਲੋਂ ਜਿਹੜੀ ਹੈ ਉਹ ਲੋਕਾਂ ਦੀ ਮਦਦ ਲਈ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਕ ਕਤਲ ਦੀ ਜਿਹੜੀ ਹੈ ਗੁੱਥੀ ਨੂੰ ਸੁਲਝਾ ਲਿਆ ਜਾਵੇ